ਗੁਰੂ ਸਾਹਿਬ ਜੀਓ ਸੋਰਠ ਮਹਲਾ ਪੰਜਵਾਂ ਹਾਰੇ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਦੀ ਵਡਿਆਈ ਤਾਹੀ ਕੀਮਤ ਕਹੀ ਨਾ ਹਰਿ ਮਨ ਤਨ ਵਸਿਆ ਸੋਈ ਜੈ ਜੈ ਕਾਰ ਕਰੇ ਸਭ ਕੋਈ ਗੁਰਪੂਰੇ ਦੀ ਵਡਿਆਈ 타ਗੀ ਕੀਮਤ ਕਹੀ ਨਾ ਜਾਈ ਹਉ ਗੁਰਬਾਣ ਜਾਈ تیرੇ ਨਾਮਹਿ ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਰਹਾ ਤੂੰ ਭਾਰੋ ਸੁਆਮੀ ਮੇਰਾ ਸੰਤਾਂ ਪ੍ਰਵਾਸਾ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈ ਛਾਈ ਤੂੰ ਭਾਰੋ ਸੁਆਮੀ ਮੇਰਾ ਪ੍ਰਮ ਸਰਣਾਈ ਮੁਖ ਨਿੰਦਕ ਕਹਿ ਸਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ